ਅੱਜ ਖੱਬੇ ਪੱਖੀ ਜਥੇਬੰਦੀਆਂ ਵੱਲੋਂ ਮਿੰਨੀ ਸਕੱਤਰੇਤ ਵਿਖੇ ਬਿਜਲੀ ਸੋਧ ਬਿੱਲ ਸਮੇਤ ਹੋਰ ਲੋਕ ਵਿਰੋਧੀ ਬਿੱਲਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਬਿੱਲਾਂ ਦੀਆਂ ਕਾਪੀਆਂ ਸਾੜੀਆਂ ਅਤੇ ਕਿਹਾ ਕਿ ਅਠਾਈ ਦਸੰਬਰ ਤੋਂ ਬਾਅਦ ਪਿੰਡਾਂ ਵਿੱਚ ਵੱਡੇ ਇਕੱਠ ਕਰਕੇ ਲੋਕਾਂ ਨੂੰ ਲਾਮਬੰਦ ਕੀਤਾ ਜਾਵੇਗਾ। ਇਨ੍ਹਾਂ ਆਗੂਆਂ ਦਾ ਕਹਿਣਾ ਹੈ ਕਿ ਜੇਕਰ ਇਹ ਬਿੱਲ ਵਾਪਸ ਨਾ ਲਏ ਗਏ ਤਾਂ ਸੰਘਰਸ਼ ਨੂੰ ਕਿਸਾਨ ਜਥੇਬੰਦੀਆਂ ਸਮੂਹ ਟ੍ਰੇਡ ਯੂਨੀਅਨ ਨਾਲ ਮਿਲ ਕੇ ਹੋਰ ਤਿੱਖਾ ਕਰਨਗੀਆਂ।
ਮੈਂ ਕਾਮਰੇਡ ਧਰਮਪਾਲ ਸਿੰਘ ਸੀਲ, ਸੂਬਾ ਕਮੇਟੀ ਸੀਪੀਐਮ ਮੈਂਬਰ ਪੰਜਾਬ। ਅੱਜ ਜਿਹੜਾ Rajpura ਐਸਡੀਐਮ ਦੇ ਸਾਹਮਣੇ ਸਾਡਾ ਪ੍ਰਦਰਸ਼ਨ ਸੀ, ਇਹ ਜਿਹੜੇ ਬੀਜੇਪੀ ਦੀ ਸਰਕਾਰ ਨੇ ਨਿੱਜੀਕਰਨ ਵਾਲੇ ਪਾਸੇ ਨੂੰ ਵੱਧ ਰਹੀ ਨੇ, ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ, ਬਿਜਲੀ ਸੀਡ ਬਿੱਲ ਦੋ ਹਜ਼ਾਰ ਪੱਚੀ, ਚਾਰ ਲੇਬਰ ਕੋਡ ਲਾਗੂ ਕਰਨੇ, ਚੁਤਾਲੀ ਕਾਨੂੰਨ ਖਤਮ ਕਰਕੇ ਕਿਰਤੀਆਂ ਦੇ, ਔਰ ਜਿਹੜਾ ਸਾਡੇ ਪਰਮਾਣੂ ਖੇਤਰ 'ਚ ਹੈ ਉਹਦੇ ਸੰਬੰਧੀ ਪ੍ਰਾਈਵੇਟਾਂ ਨੂੰ ਦੇਣ ਵਾਸਤੇ ਬਿੱਲ ਪੇਸ਼ ਕਰਨਾ, ਨਾਲ ਹੀ ਜਿਹੜੀ ਮਨਰੇਗਾ ਇਹਨੂੰ ਖਤਮ ਕਰਨ ਵਾਸਤੇ ਜਿਹੜਾ ਵਿਕਸਿਤ ਭਾਰਤ ਜੀ ਰਾਮ ਜੀ ਕਾਨੂੰਨ ਲੈ ਕੇ ਆ ਰਹੇ ਹੈ, ਔਰ ਇਹਦੇ ਨਾਲ ਹੀ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਅਮਰੀਕਾ ਦੇ ਦਬਾਅ ਥੱਲੇ ਕੀਤਾ ਜਾ ਰਿਹਾ ਹੈ, ਜਿਹਦੇ ਨਾਲ ਹਿੰਦੁਸਤਾਨ ਦੀ ਕਿਸਾਨੀ ਤਬਾਹ ਹੋ ਜਾਏਗੀ। ਸੋ ਇਹਨਾਂ ਨੂੰ ਲੈ ਕੇ ਦੇਸ਼ ਦੀਆਂ ਪੰਜ ਖੱਬੀਆਂ ਪਾਰਟੀਆਂ ਨੇ ਸਾਰੇ ਦੇਸ਼ 'ਚ ਅੱਜ ਰੋਸ ਮੁਜ਼ਾਹਰੇ ਕਰਕੇ ਬਿੱਲਾਂ ਦੀਆਂ ਕਾਪੀਆਂ ਫੂਕਣੀਆਂ ਜਾਂ ਮੰਗ ਪੱਤਰ ਦੇਣੇ ਸ਼ਾਮਲ ਸੀ। ਉਸੇ ਲੜੀ 'ਚ ਪੰਜਾਬ ਦੀਆਂ ਤਿੰਨ ਪ੍ਰਮੁੱਖ ਖੱਬੀਆਂ ਪਾਰਟੀਆਂ ਨੇ ਅੱਜ ਸੱਦਾ ਦਿੱਤਾ ਕਿ ਸਾਰੇ ਪੰਜਾਬ 'ਚ ਐਸਡੀਐਮ ਕੇਂਦਰ ਦੇ ਉੱਤੇ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕਰਕੇ ਉਸ ਬਿੱਲ ਦੀਆਂ ਕਾਪੀਆਂ ਸਾੜੀਆਂ ਜਾਣ। ਔਰ ਇੱਥੇ ਹੀ ਬਸ ਨਹੀਂ, ਅਸੀਂ ਨਾਲ ਇਹ ਵੀ ਫੈਸਲਾ ਕੀਤਾ ਕਿਸਾਨ ਮੋਰਚੇ ਨਾਲ ਲੈ ਕੇ ਕਿ ਅਗਲੇ ਹਫਤੇ ਲਗਾਤਾਰ ਦੋ ਹਫਤੇ ਅਸੀਂ ਪਿੰਡਾਂ ਜਾਵਾਂਗੇ। ਪਿੰਡਾਂ 'ਚ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਦੇ ਜਿਹੜੇ ਮਾਰੂ ਅਸਰ ਲੋਕਾਂ 'ਤੇ ਪੈਣੇ ਹੈ, ਇਸ ਤਰ੍ਹਾਂ ਜਿਹੜਾ ਮਨਰੇਗਾ ਦਾ ਕਾਨੂੰਨ ਹੈ ਜਿਹੜਾ ਗਰੀਬਾਂ ਵਾਸਤੇ ਖੱਬੀਆਂ ਪਾਰਟੀਆਂ ਦੀ ਅਗਵਾਈ 'ਚ ਬਣਾਇਆ ਗਿਆ ਸੀ, ਉਹਦੇ ਮਾਰੂ ਮਾਰੂ ਅਸਰਾਂ ਬਾਰੇ ਜਾਂ ਹੋਰ ਜੋ ਵੀ ਨਿੱਜੀਕਰਨ ਕੀਤਾ ਜਾ ਰਿਹਾ ਉਹਦੇ ਮਾਰੂ ਅਸਰਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਪਿੰਡ ਪਿੰਡ ਜਾ ਕੇ ਜੱਥਾ ਮਾਰਚ ਕਰਾਂਗੇ ਔਰ ਆਪਣੀ ਮੁਹਿੰਮ ਦੇ ਨਾਲ ਲੋਕਾਂ ਦੇ ਸਮਝ ਦਾ ਹਿੱਸਾ ਬਣਾਵਾਂਗੇ ਕਿ ਜਿਵੇਂ ਖੇਤੀ ਕਾਨੂੰਨ ਵਾਪਸ ਕਰਾਏ ਸੀ, ਇਹਨਾਂ ਕਾਨੂੰਨਾਂ ਨੂੰ ਵਾਪਸ ਕਰਾਇਆ ਜਾਵੇ।
ਇਹ ਜਿਹੜਾ ਤੁਸੀਂ ਦੱਸ ਰਹੇ ਪਿੰਡਾਂ ਦੇ ਵਿੱਚ ਜਥਾ ਉਹ ਕ- ਲੈ ਕੇ ਜਾਣਾ ਤੁਸੀਂ ਜੀ, ਉਹ ਪਿੰਡਾਂ 'ਚ ਕਿਹੜੀ ਤਰੀਕ ਤੋਂ ਲੈ ਕੇ ਕਿਹੜੇ ਸ਼ੁਰੂ ਕਰੋਗੇ ਜੀ?
ਅਸੀਂ ਘਨੌਰ ਬਲਾਕ 'ਚ ਉਨੱਤੀ ਦਸੰਬਰ ਤੋਂ ਕਰ ਰਹੇ ਹਾਂ, ਇੱਥੇ Rajpura ਏ 'ਚ ਤੀਹ ਤੋਂ ਸ਼ੁਰੂ ਕਰਾਂਗੇ। ਤੀਹ ਨੂੰ ਮੀਟਿੰਗ, ਅੱਜ ਵੀ ਮੀਟਿੰਗ, ਤੀਹ ਨੂੰ ਵੱਡੀ ਮੀਟਿੰਗ ਸੱਦੀ ਹੈ, ਤੀਹ ਤੋਂ ਬਾਅਦ ਸ਼ੁਰੂ ਕਰਾਂਗੇ। ਇਸ ਤਰ੍ਹਾਂ ਆਪਾਂ ਆਪਣੇ ਜ਼ਿਲ੍ਹਿਆਂ 'ਚ, ਆਪਾਂ ਆਪਣੇ ਬਲਾਕਾਂ 'ਚ ਉਹਨਾਂ ਨੇ ਆਪਣੀਆਂ ਆਪਣੀਆਂ ਡੇਟਾਂ ਤੈਅ ਕਰੀਆਂ, ਪਰ ਹੋਊਗਾ ਜ਼ਰੂਰ ਇਹ ਹਫ਼ਤੇ ਦਸ ਦਿਨ ਦਾ ਲੰਬਾ ਜਿਹੜਾ ਇਹ ਲੌਂਗ ਮਾਰਚ ਹੋਊਗਾ।
ਮੈਂ ਗੁਰਵਿੰਦਰ ਸਿੰਘ ਧੁੰਮਾ, ਸੈਕਟਰੀ ਸੀਪੀਆਈ Rajpura ਬੋਲ ਰਿਹਾ ਜੀ। ਅੱਜ ਦਾ ਜਿਹੜਾ ਧਰਨਾ ਹੈ ਜਾਂ ਰੋਸ ਮੁਜ਼ਾਹਰਾ ਹੈ, ਉਹ ਜਿਹੜੀ ਹੈ ਕੇਂਦਰ ਦੀ ਬੀਜੇਪੀ ਸਰਕਾਰ ਹੈ, ਉਹਨੇ ਬਹੁਤ ਸਾਰੇ ਲੋਕ ਵਿਰੋਧੀ ਕਾਨੂੰਨ ਪਾਸ ਕੀਤੇ ਹਨ, ਜਿਨ੍ਹਾਂ 'ਚ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ, ਸੀਡ ਬਿੱਲ ਤੇ ਆਹ ਜਿਹੜੀ ਪੰਜਾਬ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨਾ, ਇਹੋ ਜਿਹੇ ਕਾਲੇ ਕਾਨੂੰਨ ਲੈ ਕੇ ਆ ਰਹੀ ਹੈ, ਜਿਹਦਾ ਕਿ ਆਮ ਲੋਕਾਂ ਦੇ ਬੜਾ ਮਾੜਾ ਅਸਰ ਪੈਣ ਵਾਲਾ ਹੈ। ਇਸ ਨੂੰ ਮੁੱਖ ਰੱਖਦੇ ਹੋਇਆਂ ਦੇਸ਼ ਦੀਆਂ ਖੱਬੀਆਂ ਪਾਰਟੀਆਂ ਨੇ ਇਕੱਠੇ ਹੋ ਕੇ ਇਸ ਦਾ ਵਿਰੋਧ ਕਰਨਾ ਹੈ। ਉਸ ਦੀ ਲੜੀ ਤਹਿਤ ਅੱਜ ਪਹਿਲੇ ਦਿਨ ਸਬ ਡਿਵੀਜ਼ਨ ਆਫਿਸ ਦੇ ਅੱਗੇ ਇਹਦੇ ਬਿੱਲ ਦੇ ਕਾਪੀਆਂ ਸਾੜੀਆਂ ਗਈਆਂ ਹਨ ਜਾਂ ਮੰਗ ਪੱਤਰ ਦਿੱਤੇ ਗਏ ਹਨ। ਇਸ ਤੋਂ ਬਾਅਦ ਅਸੀਂ ਪਿੰਡਾਂ 'ਚ ਜਥਾ ਮਾਰਚ ਕਰਾਂਗੇ ਤੇ ਲੋਕਾਂ ਨੂੰ ਲਾਮਬੰਦ ਕਰਾਂਗੇ। ਇੱਕ ਵੱਡੇ ਸੰਘਰਸ਼ ਦਾ ਬਿਗਲ ਵਜਾਇਆ ਹੈ ਲੈਫਟ ਪਾਰਟੀਆਂ ਨੇ ਤੇ ਉਸ ਦੇ ਤਹਿਤ ਪਿੰਡਾਂ 'ਚ ਜਾ ਕੇ ਘੋਲ ਨੂੰ ਹੋਰ ਤਿੱਖਾ ਤੇ ਲਾਮਬੰਦ ਕੀਤਾ ਜਾਏਗਾ ਜੀ।
ਕਦੋਂ ਤੋਂ ਸ਼ੁਰੂ ਕਰਨਾ ਇਸ ਇਹ ਤੋਂ ਸੰਘਰਸ਼ ਆਪਣਾ?
ਇਹ ਹੁਣੇ ਇਸੇ ਹਫਤੇ ਹੋ ਜਾਏਗਾ ਜੀ, ਤੀਹ ਤਰੀਕ ਨੂੰ, ਜਿਵੇਂ ਕਾਮਰੇਡ ਜੀ ਨੇ ਦੱਸਿਆ, ਤੀਹ ਤਰੀਕ ਨੂੰ Rajpura ਏ ਤੋਂ, ਅਠਾਈ ਉਨੱਤੀ ਨੂੰ ਘਨੌਰ ਬਲਾਕ 'ਚੋਂ। ਆਪਣੇ ਆਪਣੇ ਬਲਾਕਾਂ ਦੀਆਂ ਡੇਟਾਂ ਉਹਨਾਂ ਨੇ ਆਪ ਫਿਕਸ ਕਰਨੀਆਂ ਜਿੱਥੇ ਉਹਨਾਂ ਨੂੰ ਠੀਕ ਹੋਏਗਾ।
ਜਿਵੇਂ Rajpura ਏ ਤੁਸੀਂ ਕਰਨਾ ਜੀ, Rajpura ਏ ਕਿਹੜੇ ਪਿੰਡ ਦੇ ਵਿੱਚ ਕੋਈ ਚੁਣਿਆ ਪਿੰਡ ਵੀ ਉਸ ਪਿੰਡ ਦੇ ਵਿੱਚ ਆਪਣੇ ਵੱਡਾ ਕਰਨਾ ਜੀ?
ਅਸੀਂ ਜਿੱਥੇ ਤਕਰੀਬਨ ਅਸੀਂ ਵੱਡੇ ਵੱਡੇ ਪਿੰਡਾਂ 'ਚ, ਦੂਜੇ ਪਿੰਡਾਂ 'ਚ ਬੰਦੇ ਬੁਲਾ ਕੇ ਉੱਥੇ ਇਕੱਠ ਕਰਾਂਗੇ। ਉੱਥੇ ਲੋਕਾਂ ਨੂੰ ਇਹਨਾਂ ਜਿਹੜੇ ਕਾਨੂੰਨ ਹੈ, ਇਹਨਾਂ ਦੇ ਮਾਰੂ ਅਸਰਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਾਂਗੇ ਜੀ।
ਪਰ ਸਰਕਾਰਾਂ ਕਿਉਂ ਕਹਿ ਰਹੀਆਂ ਜਿਹੜੇ ਨਿੱਜੀਕਰਨ ਹੈਗੇ ਲੋਕਾਂ ਦੇ ਭਲੇ ਵਾਸਤੇ, ਉਹ ਉਹਨਾਂ ਉਹ ਉਹਦਾ ਕੀ ਤਰਕ ਹੈ ਜੀ ਇਹ?
ਇਹ ਜਿਹੜੀ ਸਰਕਾਰਾਂ ਹੈ, ਇਹ ਸਮਰਾ ਜਿਹੜੇ ਸਰਮਾਏਦਾਰ ਹੈ ਉਹਨਾਂ ਦੇ ਪੱਖ ਦੀਆਂ ਗੱਲਾਂ ਕਰਦੀਆਂ ਤੇ ਲੋਕਾਂ ਦੇ ਵਿੱਚ ਇੱਕ ਧਾਰਮਿਕ ਮੁੱਦਾ ਉਠਾਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਅਸਲੀ ਮੁੱਦੇ ਤੋਂ ਭਟਕਾਇਆ ਜਾ ਰਿਹਾ ਹੈ।
ਜਿਹੜੇ ਆਹ ਨਿੱਜੀਕਰਨ ਤੁਸੀਂ ਸੋਧ ਬਿੱਲ ਦੱਸਦੇ ਨੇ, ਬਿਜਲੀ ਦਾ ਹੈਗਾ, ਬੀਜ ਹੈਗਾ, ਇਹਦੇ ਨਾਲ ਇਹ ਕਿਸਾਨ ਜਥੇਬੰਦੀਆਂ ਵੀ ਇਹਦਾ ਇਹਦਾ ਵਿਰੋਧ ਕਰ ਰਹੀਆਂ ਜੀ। ਤੁਸੀਂ ਜਦੋਂ ਇਨ ਫਿਊਚਰ ਦੇ ਵਿੱਚ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਵੀ ਕੋਈ ਸੰਘਰਸ਼ ਵਿੱਢੋਗੇ ਜੀ?
ਹਾਂ, ਇਸ ਸੰਘਰਸ਼ ਦੇ ਵਿੱਚ ਕਿਸਾਨ ਜਥੇਬੰਦੀਆਂ, ਕਮਿਊਨਿਸਟ ਪਾਰਟੀਆਂ ਤੇ ਜਿਹੜੀਆਂ ਟ੍ਰੇਡ ਯੂਨੀਅਨਾਂ ਹੈ, ਉਹ ਸਾਰੀਆਂ ਰਲ ਕੇ ਇਸ ਜਿਹੜੇ ਆ ਚੁਣੌਤੀ ਨੂੰ ਅਸੀਂ ਸਾਹਮਣਾ ਕਰਾਂਗੇ। ਜਿਹੜੀ ਕੇਂਦਰ ਦੀ ਬੀਜੇਪੀ ਸਰਕਾਰ ਹੈ, ਉਸ ਨੂੰ ਦੱਸ ਦੇਵਾਂਗੇ ਕਿ ਲੋਕ ਹਿੱਤਾਂ ਦੇ ਵਿਰੁੱਧ ਕਿਵੇਂ ਕਾਨੂੰਨ ਪਾਸ ਕਰਨੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।